ਸੋ ਦੁਬਾਰਾ ਸਵਾਗਤ ਹੈ ਜੀ ਤੁਹਾਡਾ। ਸੜਕਾਂ ਦੇ ਉੱਪਰ ਇੱਕ ਜਿਵੇਂ ਚਾਅ ਹੁੰਦਾ, ਸੋ ਹੋਣਾ ਵੀ ਚਾਹੀਦਾ ਕਿਉਂਕਿ ਨੰਦਾਂ ਦੀ ਪੁਰੀ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਧਰਤੀ ਹੈ ਇਹ, ਤੇ ਨੌਜਵਾਨਾਂ ਨੂੰ ਇਸ ਦਾ ਚਾਅ ਹੋਣਾ ਵੀ ਚਾਹੀਦਾ। ਔਰ ਪੂਰੇ ਜਾਹੋ ਜਲਾਲ ਦੇ ਵਿੱਚ ਜਿਹੜਾ ਹੈਗਾ ਅੱਜ ਖਾਲਸਾ ਪੰਥ ਵੱਲੋਂ ਜਿਹੜਾ ਹੈਗਾ ਹਮਲਾ ਕੱਢਿਆ ਜਾਣਾ ਔਰ ਘੋੜਿਆਂ ਦੇ ਉੱਪਰ ਸਵਾਰੀ ਵੀ ਕੀਤੀ ਜਾਵੇਗੀ, ਸ਼ਸਤਰ ਵਿੱਦਿਆ ਦੇ ਵੀ ਜਿਹੜੇ ਹੈਗੇ ਇੱਥੇ ਤੁਹਾਨੂੰ ਕਰਤੱਵ ਦਿਖਾਏ ਜਾਣਗੇ। ਸੋ ਦੋਸਤੋ, ਦੇਖ ਚੁੱਕੇ ਹੋ ਤੁਸੀਂ ਕਿ ਜਿਹੜਾ ਪਹਿਲ ਕਦਮੀ ਪੂਰੀ ਹੈ ਇਹ ਸੜਕ ਦੇ ਉੱਪਰ। ਅੱਜ ਨੌਜਵਾਨਾਂ ਦੇ ਦੁਆਰਾ ਵੀ ਜਿਹੜਾ ਹੈਗਾ ਟਰੈਕਟਰ ਲੈ ਕੇ ਜਾ ਰਹੇ ਨੇ ਔਰ ਖਾਲਸਾ ਫੌਜ ਵੀ ਜਿਹੜੀ ਹੈਗੀ ਹੈ ਇਹਨਾਂ ਰਸਤਿਆਂ ਦੇ ਉੱਪਰ ਦੀ ਘੋੜਿਆਂ ਉੱਪਰ ਦੀ ਲੰਘੂਗੀ। ਸੋ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜਾ ਹੈਗਾ ਹਰ ਸੀਨ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਔਰ ਜਿਹੜੇ ਹੈਗੇ ਵੀਰ ਜਾ ਰਹੇ ਨੇ, ਬਾਈ ਜੀ ਕਿੱਥੋਂ, ਕਿਹੜਾ ਪਿੰਡ ਹੈ ਜੀ?
ਹਾਂਜੀ, ਭੀਲੋਵਾਲ।
ਕਿਹੜਾ ਪਿੰਡ ਹੈ? ਫੁੱਲੇਵਾਲ, ਭੀਲੋਵਾਲ।
ਭੀਲੋਵਾਲ। ਭੀਲੋਵਾਲ ਮਹਿਤਾ ਰੋਡ ਤੋਂ।
ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ ਤੁਸੀਂ?
ਦੋ ਪੰਜ ਸਾਲ ਹੋ ਗਏ ਲਗਾਤਾਰ ਡੇਲੀ ਆਈਦਾ ਵੈਸੇ।
ਪੰਜ ਸਾਲ ਹੋ ਗਏ। ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋ ਜਿਹੜੇ ਘਰੇ ਬੈਠੇ ਹੋਏ ਉਹਨਾਂ ਨੂੰ ਵੀ ਹੋਲਾ ਮਹੱਲਾ ਦੇਖਣਾ ਚਾਹੀਦਾ ਉਹਨਾਂ ਨੂੰ?
ਇਹੀ ਆ ਬਸ, ਆਓ ਦਰਸ਼ਨ ਮੇਲਾ ਕਰੋ ਆਣ ਕੇ।
ਠੀਕ ਹੈ।
ਹਾਂਜੀ
ਦਰਸ਼ਨ ਮੇਲੇ ਤਾਂ ਆਪਾਂ ਜਦੋਂ ਫੇਰ ਆਉਂਦੇ ਆ ਉਦੋਂ ਵੀ ਹੋ ਜਾਂਦੇ ਆ, ਵੀ ਜਿਹੜਾ ਫੌਜਾਂ ਦਾ ਖਾਲਸੇ ਦਾ ਜਾਹੋ ਜਲਾਲ ਆ ਉਹ ਦੇਖਣਾ ਚਾਹੀਦਾ।
ਹਾਂਜੀ ਹਾਂਜੀ, ਜ਼ਰੂਰ ਸਰ।
ਠੀਕ ਹੈ, ਤੇ ਹੋਰ ਇੰਜੋਏ ਕਰ ਰਹੇ ਹੋ ਤੁਸੀਂ ਪੂਰਾ?
ਹਾਂਜੀ ਹਾਂਜੀ ਸਰ।
ਚਲੋ ਮਿਹਰਬਾਨੀ ਜੀ। ਸੋ ਸਾਡੀ ਕੋਸ਼ਿਸ਼ ਹੋਊਗੀ ਕਿ ਹੋਰ ਵੀ ਜਿਹੜੇ ਹੈਗੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਜਾਵੇ। ਅ ਇੱਧਰ ਅਕਾਲੀ ਦਲ ਵਾਰਸ ਪੰਜਾਬ ਦਾ ਮੈਂਬਰ ਬਣਾਉਂਦੇ ਜਿਹੜੇ ਹੈਗੇ ਆ ਪੋਸਟਰ ਲੱਗੇ ਹੋਏ ਨੇ, ਜਿਹੜੇ ਵਾਰਸ ਪੰਜਾਬ ਜਥੇਬੰਦੀ ਦੇ ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਦੁਆਰਾ ਜਿਹੜੀ ਪਾਰਟੀ ਬਣਾਈ ਗਈ ਹੈ। ਔਰ ਪੁਲਿਸ ਦੁਆਰਾ ਵੀ ਜਿਹੜਾ ਹੈਗਾ ਪੂਰਾ ਅਸੀਂ ਦੇਖ ਚੁੱਕੇ ਹਾਂ ਕਿ ਜਿਹੜਾ ਹੈਗਾ ਪੂਰਾ ਖਿਆਲ ਰੱਖਿਆ ਜਾ ਰਿਹਾ, ਪੂਰਾ ਧਿਆਨ ਰੱਖਿਆ ਜਾ ਰਿਹਾ। ਔਰ ਪ੍ਰਸ਼ਾਸਨ ਦਾ ਜਿਹੜੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ, ਜੋ ਡਿਪਾਰਟਮੈਂਟ ਨੇ ਉਹਨਾਂ ਦੀ ਡਿਊਟੀ ਲਾਈ ਹੈ, ਉਹ ਵੀ ਜ਼ਰੂਰੀ ਹੈ, ਕਿਉਂਕਿ ਜੇ ਡਿਊਟੀ ਨਾ ਲੱਗੂਗੀ ਤਾਂ ਜਿਹੜੇ ਹੈਗੀਆਂ ਸੰਗਤਾਂ ਉਹਨਾਂ ਨੂੰ ਪਰੇਸ਼ਾਨੀ ਆਉਂਦੀ ਹੈ, ਦਿੱਕਤ ਆਉਂਦੀ ਹੈ ਲੰਘਣ ਦੇ ਵਿੱਚ। ਵੱਡੇ ਵੱਡੇ ਟਰੈਕਟਰ, ਔਰ ਇਹ ਚੀਜ਼ ਇੱਕ ਬਹੁਤ ਨਵੀਂ ਦੇਖਣ ਨੂੰ ਮਿਲਦੀ ਹੈ ਕਿ ਇੱਥੇ ਜਿਹੜੇ ਮੁੰਡੇ ਨੌਜਵਾਨ ਟਰੈਕਟਰ ਤਿਆਰ ਕਰਾ ਕੇ ਲਿਆਉਂਦੇ ਨੇ, ਬਾ ਕਮਾਲ ਨੇ, ਬਹੁਤ ਵਧੀਆ ਹੀ ਟਰਾਲੇ ਤਿਆਰ ਕੀਤੇ ਹੋਏ ਨੇ। ਇਸ ਇੱਕ ਤਰ੍ਹਾਂ ਦੇ ਹਿਸਾਬ ਨਾਲ ਜਿਸ ਤਰ੍ਹਾਂ ਤੁਸੀਂ ਕਿਸੇ ਪੰਜ ਸਟਾਰ ਦਾ ਕਮਰਾ ਦੇਖੋਗੇ ਉਸ ਤਰ੍ਹਾਂ ਦੇ ਟਰਾਲੇ ਨੌਜਵਾਨਾਂ ਨੇ ਤਿਆਰ ਕੀਤੇ ਹੋਏ ਆ, ਲੱਖਾਂ ਰੁਪਈਆ ਲਾ ਕੇ। ਸੋ ਇਹ ਗੱਲ ਸੱਚੀ ਹੈ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਇਹ ਗੱਲ ਬਿਲਕੁਲ ਇੱਥੇ ਢੁਕਦੀ ਹੈ ਨੌਜਵਾਨਾਂ ਤੇ, ਜਿਹੜੇ ਕਿ ਏਡੇ ਸੋਹਣੇ ਸੋਹਣੇ ਟਰਾਲੇ ਬਣਾ ਕੇ ਇੱਥੇ ਪਹੁੰਚੇ ਹੋਏ ਨੇ। ਉਹ ਟਰੈਕਟਰਾਂ ਤੁਸੀਂ ਲਾਈਵ ਦੇ ਤੁਸੀਂ ਟਰੈਕਟਰਾਂ ਦਾ ਤੁਸੀਂ ਦੇਖੋ ਤਾਂ ਟਰੈਕਟਰ ਵੀ ਬੜੇ ਸੋਹਣੇ ਬਣਾਏ ਹੋਏ ਨੇ ਨੌਜਵਾਨਾਂ ਨੇ, ਉੱਚੇ ਉੱਚੇ ਮਾਡਲ ਨੇ ਔਰ ਵੱਡੇ ਮੂਹਰਲੇ ਟਾਇਰ ਵੀ ਬਹੁਤ ਚੌੜੇ ਨੇ। ਔਰ ਨੌਜਵਾਨ ਅਲੱਗ-ਅਲੱਗ ਦੁਕਾਨਾਂ ਦੇ ਉੱਪਰ ਸਮਾਨ ਜਿਹੜਾ ਹੈਗਾ ਲੈ ਰਹੇ ਨੇ। ਇੱਧਰ ਟੈਟੂਆਂ ਦੀ ਦੁਕਾਨ ਹੈ ਜੀ ਔਰ ਇਹ ਬਿਲਡਿੰਗ ਬਣ ਰਹੀ ਹੈ। ਸਾਡੀ ਕੋਸ਼ਿਸ਼ ਇਹ ਹੈ ਕਿ ਤੁਹਾਨੂੰ ਜਿਹੜੇ ਵੀਰ ਨਹੀਂ ਆਏ ਉਹਨਾਂ ਨੂੰ ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਥੋੜਾ ਬਹੁਤ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਉਹਨਾਂ ਕੁ ਜ਼ਰੂਰ ਦਿਖਾਇਆ ਜਾਵੇ।
ਇੱਧਰ ਲੰਗਰ ਲੱਗਿਆ ਹੋਇਆ ਚਾਹ ਪਕੌੜਿਆਂ ਦਾ, ਸੰਗਤਾਂ ਇੱਥੇ ਲੰਗਰ ਛਕ ਰਹੀਆਂ ਨੇ। ਔਰ ਖਾਲਸੇ ਵੱਲੋਂ ਸਰਬਲੋ ਦੀਆਂ ਦੁਕਾਨਾਂ ਨੇ, ਕਿਉਂਕਿ ਜਿਹੜਾ ਖਾਲਸਾ ਫੌਜਾਂ ਹੁੰਦੀਆਂ ਨੇ ਉਹ ਸਰਬਲੋ ਜ਼ਰੂਰ ਵਰਤਦੀਆਂ ਨੇ, ਕਿਉਂਕਿ ਪਾਤਸ਼ਾਹ ਦਾ ਹੁਕਮ ਹੈ। ਔਰ ਮਹਾਰਾਜ ਆਪ ਵੀ ਸਰਬਲੋ ਦੇ ਬਾਟੇ ਜਿਹੜੇ ਉਹ ਵਰਤਦੇ ਰਹੇ ਆ ਔਰ ਉਹਨਾਂ ਦੇ ਵਿੱਚ ਹੀ ਸਾਰਾ ਲੰਗਰ ਹੈ ਜਿਹੜਾ ਉਹ ਛਕਦੇ ਰਹੇ ਆ। ਸੋ ਤੁਸੀਂ ਦੇਖੋਗੇ ਕਿ ਇੱਥੇ ਵੀ ਜਿਹੜੇ ਹੈਗੇ ਆ ਹੋਲਾ ਮਹੱਲਾ ਸ਼੍ਰੀ ਆਨੰਦਪੁਰ ਸਾਹਿਬ ਗੁਰੂ ਕਾ ਲੰਗਰ ਪਿੰਡ ਕਿਲੀ ਚਾਹਲ ਵਾਲਾ ਔਰ ਕਾਫੀ ਪਿੰਡਾਂ ਨੇ ਜਿਹੜੇ ਮੋਗੇ ਦੇ ਜ਼ਿਲ੍ਹੇ ਦੇ ਕਾਫੀ ਪਿੰਡ ਉਹਨਾਂ ਦੁਆਰਾ ਰਲ ਕੇ ਇਹ ਜਿਹੜਾ ਹੈਗਾ ਲੰਗਰ ਲਾਇਆ ਗਿਆ ਇਹ। ਸੋ ਅਸੀਂ ਇੱਥੇ ਲੰਗਰ ਛਕ ਕੇ ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।